ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦੀ ਵੀਡੀਓ ਅਸੀਂ ਬਣਾਉਣ ਜਾ ਰਹੇ ਹਾਂ, ਉਹ ਵੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚੋਂ ਹੀ ਹੈ। ਜੋ ਇਤਿਹਾਸ ਅਸੀਂ ਸ਼ੁਰੂ ਕੀਤਾ ਸੀ ਕੌਲਾਂ ਅਤੇ ਗੁਰੂ ਹਰਗੋਬਿੰਦ ਸਾਹਿਬ ਦੇ ਬਾਰੇ, ਦੋ ਵੀਡੀਓ ਪਹਿਲਾਂ ਇਸ ਤੇ ਬਣ ਚੁੱਕੀਆਂ ਹਨ, ਇਹ ਤੀਸਰੀ ਵੀਡੀਓ ਹੈ। ਇਸ ਵੀਡੀਓ ਵਿੱਚ ਵੀ ਅਸੀਂ ਉਸੇ ਪ੍ਰਸੰਗ ਨੂੰ ਅੱਗੇ ਲੈ ਕੇ ਜਾਵਾਂਗੇ। ਪਹਿਲੀ ਵਾਲੀ ਵੀਡੀਓ 'ਚ ਅਸੀਂ ਇੱਥੋਂ ਤੱਕ ਸਮਝਿਆ ਸੀ ਕਿ ਕਾਜੀ ਦੇ ਘਰੋਂ ਕੌਲਾਂ ਨੂੰ ਕੱਢ ਕੇ ਗੁਰੂ ਹਰਗੋਬਿੰਦ ਸਾਹਿਬ ਲੈ ਕੇ ਆ ਗਏ ਨੇ। ਪੂਰਾ ਲਾਹੌਰ ਤੋਂ ਅੰਮ੍ਰਿਤਸਰ ਦਾ ਰਸਤਾ ਤੈਅ ਕਰ ਲਿਆ। ਰਸਤੇ ਵਿੱਚ ਇੱਕ ਟੋਭੇ ਤੇ ਇਸ਼ਨਾਨ ਕੀਤਾ ਗੰਦੇ ਛੱਪੜ ਤੇ, ਤੇ ਉਸ ਤੋਂ ਉਪਰੰਤ ਇਸ਼ਨਾਨ ਕਰਨ ਤੋਂ ਉਪਰੰਤ ਉਸ ਸਥਾਨ ਨੂੰ ਇੱਕ ਵਰ ਦੇ ਦਿੱਤਾ ਕਿ ਇਹ ਬਹੁਤ ਪਵਿੱਤਰ ਜਗ੍ਹਾ ਹੋਵੇਗੀ, ਇੱਥੇ ਲੋਕਾਂ ਦੀਆਂ ਮਨਾਂ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਤਾਂ ਫਿਰ ਗੁਰੂ ਜੀ ਪੂਰੇ ਲਾਉ ਲਸ਼ਕਰ ਨਾਲ ਅੰਮ੍ਰਿਤਸਰ ਵਿੱਚ ਦਾਖਲ ਹੋ ਗਏ। ਜਿਵੇਂ ਕਿ ਅਸੀਂ ਪਹਿਲਾਂ ਜਾਣਿਆ ਹੈ ਕਿ ਕੌਲਾਂ ਦਾ ਡੋਲਾ ਚੁੱਕਣ ਲਈ ਕਹਾਰਾਂ ਨੂੰ ਅੰਮ੍ਰਿਤਸਰ ਤੋਂ ਬੁਲਾਇਆ ਸੀ, ਡੋਲੀ ਲੈ ਕੇ ਆਏ ਸਨ। ਸੋ ਕੌਲਾਂ ਨੂੰ ਡੋਲੀ ਵਿੱਚ ਬਿਠਾ ਕੇ ਅੰਮ੍ਰਿਤਸਰ ਸ਼ਹਿਰ ਵਿਖੇ ਲਿਆਂਦਾ ਗਿਆ। ਗੁਰੂ ਸਾਹਿਬ ਜਦੋਂ ਉੱਥੇ ਪਹੁੰਚੇ ਤਾਂ ਗੁਰੂ ਸਾਹਿਬ ਨੇ ਪਹਿਲਾ ਕੰਮ ਕੀ ਕੀਤਾ ਕਿ ਉੱਥੇ ਧਰ ਪ੍ਰਸਾਦ ਅਰਦਾਸ ਕਰਾਈ, ਪੁਨ ਸਭ ਕੋ ਦੀਨਸ ਵਰਤਾਈ। ਬਹੁਰੋ ਗਏ ਦਰਸ਼ਨੀ ਪੋਰ, ਨਿਮਰ ਭਏ ਸੋਢੀ ਸਿਰਮੋਰ। ਪਰ ਗੁਰੂ ਸਾਹਿਬ ਨੇ ਬਹੁਤ ਸਾਰਾ ਕੜਾਹ ਪ੍ਰਸ਼ਾਦ ਲਿਆਂਦਾ, ਅਰਦਾਸ ਕੀਤੀ ਤੇ ਕੜਾਹ ਪ੍ਰਸ਼ਾਦ ਜਿਹੜਾ ਹੈ ਉਹ ਲੋਕਾਂ ਵਿੱਚ ਵਰਤਾ ਦਿੱਤਾ। ਫਿਰ ਦਰਸ਼ਨੀ ਡਿਓਢੀ ਵਿਖੇ ਚਲੇ ਗਏ ਤੇ ਸੋਢੀ ਸਰਤਾਜ ਬਹੁਤ ਸਨੀਮਰ ਹੋ ਗਏ। ਫਿਰ ਕੀ ਕੀਤਾ ਗੁਰੂ ਸਾਹਿਬ ਨੇ, ਮੈਂ ਅਰਥ ਕਰਕੇ ਸਿਰਫ ਦੱਸਾਂਗਾ, ਉੱਤੇ ਲਿਖਿਆ ਹੋਇਆ ਗ੍ਰੰਥ 'ਚ ਜੋ ਹੈ। ਫਿਰ ਦਰਬਾਰ ਦੇ ਅੱਗੇ ਪਹੁੰਚ ਗਏ, ਸਾਹਮਣੇ ਹੋ ਕੇ ਬੰਦਨਾ ਕੀਤੀ, ਫਿਰ ਚਾਰ ਵਾਰ ਪਰਿਕਰਮਾ ਕੀਤੀਆਂ, ਦਰਸ਼ਨ ਕਰਕੇ ਬਹੁਤ ਪ੍ਰਸੰਨ ਹੋਏ। ਅੱਗੇ ਕੀ ਹੋਇਆ? ਫਿਰ ਮਾਤਾ ਗੰਗਾ ਜੀ ਦੇ ਸੇਵਕ ਆਏ, ਸਾਰੇ ਸਿੱਖ ਸਮੂਹ ਗੁਰੂ ਜੀ ਨੂੰ ਦੌੜ ਕੇ ਮਿਲੇ। ਕੀ ਲਿਖਿਆ ਹੈ? ਗੰਗ ਮਾਤ ਕੇ ਸੇਵਕ ਆਏ, ਮਿਲੇ ਧਾਇ ਕਰ ਸਿੱਖ ਸਮੁਦਾਇ।
ਵੇਖਿਓ ਅਗਾਰੀ ਆਵਤ ਡੋਰਾ, ਬੂਝਨ ਕਰਿਓ ਆਏ ਕਿਤ ਓਰਾ। ਫਿਰ ਉਹਨਾਂ ਨੇ ਕੀ ਦੇਖਿਆ? ਅੱਗੇ ਵੇਖਿਆ ਤਾਂ ਇੱਕ ਡੋਲਾ ਚੱਲਿਆ ਆਉਂਦਾ ਸੀ। ਉਹਨਾਂ ਨੇ ਪੁੱਛਿਆ, ਇਹ ਕਿਹੜੇ ਪਾਸਿਓਂ ਆਇਆ ਹੈ? ਭਾਵ ਕੁਝ ਸਿੱਖ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਆਏ ਸੀ ਲਾਹੌਰ ਤੋਂ, ਜਿਹੜੇ ਬਾਕੀ ਸਿੱਖ ਮਾਤਾ ਗੰਗਾ ਜੀ ਦੇ ਕੋਲ ਅੰਮ੍ਰਿਤਸਰ ਵਿਖੇ ਰਹਿੰਦੇ ਸਨ, ਉਹਨਾਂ ਨੂੰ ਅਚਾਨਕ ਇੱਕ ਡੋਲਾ ਆਉਂਦਾ ਦਿਖਿਆ ਤਾਂ ਉਹਨਾਂ ਨੇ ਪੁੱਛਿਆ, ਇਹ ਡੋਲਾ ਕਿਹੜੇ ਪਾਸਿਓਂ ਆਇਆ ਹੈ? ਫਿਰ ਕੀ ਹੋਇਆ? ਜੋ ਸਿੱਖ ਜਾਣਤ ਤਿਨੇ ਬਤਾਇਓ, ਇਹ ਡੋਰਾ ਸ਼੍ਰੀ ਸਤਿਗੁਰ ਲਿਆਇਓ। ਜਿਹੜੇ ਸਿੱਖ ਜਾਣਦੇ ਸਨ, ਭਾਵ ਜਿਹੜੇ ਸਿੱਖ ਲਾਹੌਰ ਤੋਂ ਗੁਰੂ ਜੀ ਦੇ ਨਾਲ ਚੱਲ ਕੇ ਆਏ ਸਨ, ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਡੋਲਾ ਹੈ, ਸ਼੍ਰੀ ਸਤਿਗੁਰੂ ਜੀ ਵਿਆਹ ਕੇ ਲਿਆਏ ਹਨ। ਫਿਰ ਕਾਜੀ ਕੀ ਤਨੁਜਾ ਵਡਭਾਗਣ, ਗੁਰ ਤਨ ਸੋ ਹੋਈ ਅਨੁਰਾਗਣ। ਇੱਕ ਵੱਡੇ ਭਾਗਾਂ ਵਾਲੇ ਕਾਜੀ ਦੀ ਲੜਕੀ ਹੈ, ਗੁਰੂ ਜੀ ਦੇ ਸਰੀਰ ਨਾਲ ਇਸ ਦਾ ਬਹੁਤ ਪ੍ਰੇਮ ਹੋ ਗਿਆ ਹੈ। ਇੱਥੇ ਜਿਹੜੀ ਨੁਕਤਾ ਕਵੀ ਸਾਨੂੰ ਦੱਸ ਰਿਹਾ ਹੈ, ਉਹ ਸਾਡੀ ਪਹਿਲੀ ਪ੍ਰਚਲਿਤ ਕਹਾਣੀ ਨੂੰ ਬਿਲਕੁਲ ਰੱਦ ਕਰ ਰਿਹਾ ਹੈ, ਜਿਹਦੇ ਵਿੱਚ ਅਸੀਂ ਇਹ ਕਹਿੰਦੇ ਸਾਂ ਕਿ ਮਾਤਾ ਕੌਲਾਂ, ਬੀਬੀ ਕੌਲਾਂ ਗੁਰਸਿੱਖੀ ਤੋਂ ਪ੍ਰਭਾਵਿਤ ਹੋ ਕੇ ਉਹ ਸਿੱਖ ਧਰਮ ਵਿੱਚ ਆਈ ਸੀ। ਕਾਜੀ ਉਸ ਨੂੰ ਮਾਰਨਾ ਚਾਹੁੰਦਾ ਸੀ। ਗੁਰੂ ਹਰਗੋਬਿੰਦ ਸਾਹਿਬ ਨੇ ਉਸ ਨੂੰ ਸਹਾਰਾ ਦਿੱਤਾ ਸੀ, ਇੱਕ ਸਿੱਖ ਦੇ ਰੂਪ ਵਿੱਚ, ਇੱਕ ਸਿੱਖੀ ਸੇਵਕੀ ਦੇ ਰੂਪ ਵਿੱਚ ਉਸ ਨੂੰ ਸਹਾਰਾ ਦਿੱਤਾ ਸੀ, ਤਾਂ ਕੌਲਾਂ ਨੂੰ ਅੰਮ੍ਰਿਤਸਰ ਵਿਖੇ ਗੁਰੂ ਹਰਗੋਬਿੰਦ ਸਾਹਿਬ ਲੈ ਕੇ ਆਏ ਸਨ। ਪਰ ਇਹ ਜਿਹੜਾ ਲਿਖਾਰੀ ਹੈ, ਇਹ ਇਤਨਾ ਸ਼ੈਤਾਨ ਔਰ ਟੇਢੀਆਂ ਗੱਲਾਂ ਕਰਦਾ ਹੈ ਕਿ ਭਈ ਉਹ ਇਸ ਕਰਕੇ ਨਹੀਂ ਆਈ ਸੀ, ਗੁਰੂ ਹਰਗੋਬਿੰਦ ਸਾਹਿਬ ਉਹਦਾ ਡੋਲਾ ਲੈ ਕੇ ਆਏ ਸੀ, ਉਹਨੂੰ ਵਿਆਹ ਕੇ ਲੈ ਕੇ ਆਏ। ਸਿੱਧਾ ਸਿੱਧਾ ਪੱਧਰੀਆਂ ਗੱਲਾਂ ਲਿਖੀਆਂ ਹੋਈਆਂ ਹਨ ਕਿ ਉਹ ਕੌਲਾਂ ਜਿਹੜੀ ਹੈ, ਗੁਰੂ ਜੀ ਦੇ ਸਰੀਰ ਤੋਂ ਬਹੁਤ ਪ੍ਰਭਾਵਿਤ ਹੋਈ ਸੀ, ਵਿਚਾਰਾਂ ਤੋਂ ਨਹੀਂ, ਅਧਿਆਤਮਕ ਤੌਰ ਤੇ ਪ੍ਰਭਾਵਿਤ ਨਹੀਂ ਹੋਈ, ਗੁਰੂ ਸਾਹਿਬ ਦੇ ਸਰੀਰ ਤੋਂ ਬਹੁਤ ਪ੍ਰਭਾਵਿਤ ਹੋਈ ਸੀ, ਸਰੀਰ ਨਾਲ ਪਿਆਰ ਹੋ ਗਿਆ ਸੀ। ਇਸ ਕਰਕੇ ਗੁਰੂ ਸਾਹਿਬ ਉਸ ਦਾ ਡੋਲਾ ਲੈ ਕੇ ਆਏ ਹਨ। ਕਿਉਂਕਿ ਅਜਿਹੀ ਗੱਲ ਕਿਤੇ ਵੀ ਹੋ ਜਾਏ, ਘਰ, ਪਰਿਵਾਰ, ਸਮਾਜ ਦੇ ਵਿੱਚ ਜੰਗਲ ਦੀ ਅੱਗ ਦੀ ਤਰ੍ਹਾਂ ਫੈਲ ਜਾਂਦੀ ਹੈ। ਫਿਰ ਕੀ ਹੋਇਆ? ਧਾਏ ਗਏ ਸ਼੍ਰੀ ਗੰਗਾ ਪਾਸ। ਜਿਨ੍ਹਾਂ ਸਿੱਖਾਂ ਨੂੰ ਪਤਾ ਲੱਗਾ ਕਿ ਆਹ ਗੱਲ ਹੋ ਗਈ ਹੈ, ਉਹ ਦੌੜ ਕੇ ਗਏ ਗੰਗਾ ਜੋ ਮਾਤਾ ਜੀ ਸ੍ਰੀ ਹਰਗੋਬਿੰਦ ਸਾਹਿਬ ਦੇ ਮਾਤਾ ਜੀ ਸਨ, ਉਹਨਾਂ ਕੋਲ ਉਹ ਦੌੜ ਕੇ ਮਾਤਾ ਗੰਗਾ ਜੀ ਦੇ ਪਾਸ ਗਏ। ਕੀ ਕੀਤਾ? ਸਰਬ ਵਾਰਤਾ ਕੀਨੀ ਪ੍ਰਕਾਸ਼, ਸਾਰੀ ਗੱਲ ਖੋਲ੍ਹ ਕੇ ਮਾਤਾ ਜੀ ਨੂੰ ਦੱਸ ਦਿੱਤੀ ਕਿ ਗੁਰੂ ਹਰਗੋਬਿੰਦ ਸਾਹਿਬ ਕਾਜ਼ੀ ਦੀ ਲੜਕੀ ਦਾ ਡੋਲਾ ਲੈ ਕੇ ਆਏ ਹਨ। ਅੰਦਾਜ਼ਾ ਲਗਾਓ, ਅਗਰ ਕਿਸੇ ਘਰ ਦੇ ਵਿੱਚ ਕੋਈ ਨੌਜਵਾਨ ਲੜਕਾ ਸ਼ਾਦੀਸ਼ੁਦਾ ਵਿਆਹਿਆ ਹੋਵੇ, ਇੱਕ ਦਿਨ ਅਚਾਨਕ ਉਹ ਇੱਕ ਹੋਰ ਲੜਕੀ ਨੂੰ, ਉਹ ਵੀ ਕਿਸੇ ਹੋਰ ਧਰਮ ਦੀ ਹੋਵੇ, ਉਸ ਦਾ ਡੋਲਾ ਲੈ ਕੇ ਘਰ ਆ ਜਾਵੇ। ਪਹਿਲੀ ਪਤਨੀ ਘਰ ਬੈਠੀ ਹੈ, ਮਾਤਾ ਜੋ ਜਿਸ ਦਾ ਪਤੀ ਨਹੀਂ ਹੈ ਉਹ ਘਰ ਬੈਠੀ ਹੈ, ਔਰ ਪੁੱਤਰ ਇੱਕ ਡੋਲਾ ਹੋਰ ਲੈ ਕੇ ਆ ਜਾਵੇ, ਉਸ ਘਰ ਦੀ ਸਮਾਜ ਦੇ ਸਾਹਮਣੇ ਕੀ ਸਥਿਤੀ ਬਣਦੀ ਹੈ, ਉਹ ਅੰਦਾਜ਼ਾ ਅਸੀਂ ਲਾ ਸਕਦੇ ਹਾਂ। ਤੇ ਫਿਰ ਮਾਤਾ ਗੰਗਾ ਜੀ ਦੀ ਹਾਲਤ ਉਹੀ ਦਰਸਾਈ ਗਈ ਹੈ ਜਿਹੜੀ ਇੱਕ ਆਮ ਮਾਤਾ ਦੇ ਘਰ ਵਿੱਚ ਹੋਵੇਗੀ। ਸੁਣਤ ਮਾਤ ਨੇ ਰਿਸ ਉਪਜਾਈ। ਇਹ ਗੱਲ ਸੁਣ ਕੇ ਮਾਤਾ ਗੰਗਾ ਬਹੁਤ ਗੁੱਸੇ ਵਿੱਚ ਆ ਗਈ। ਇਹ ਸੁਣ ਕੇ ਮਾਤਾ ਜੀ ਬਹੁਤ ਗੁੱਸੇ ਵਿੱਚ ਆ ਗਏ। ਫਿਰ ਕੀ ਕੀਤਾ? ਪੁੱਤਰ ਕਹਾਂ ਕਰਤੂਤ ਉਪਾਈ। ਇਹ ਪੁੱਤਰ ਨੇ ਕੀ ਕਰਤੂਤ ਕੀਤੀ ਹੈ? ਕਰਤੂਤ ਸ਼ਬਦ ਜਿਹੜਾ ਪੰਜਾਬੀ ਦੇ ਵਿੱਚ ਅਸੀਂ ਕਿੱਥੇ ਵਰਤੋਂ ਵਿੱਚ ਲਿਆਉਂਦੇ ਹਾਂ, ਇਹ ਤਕਰੀਬਨ ਮੇਰਾ ਖਿਆਲ ਕੋਈ ਬੰਦਾ ਭੁੱਲਿਆ ਨਹੀਂ ਹੋਵੇਗਾ। ਫਿਰ ਕੀ ਹੋਇਆ? ਇਤਨੇ ਮੈਂ ਸ੍ਰੀ ਹਰਗੋਬਿੰਦ, ਇੰਨੇ ਟਾਈਮ ਵਿੱਚ ਸ੍ਰੀ ਹਰਗੋਬਿੰਦ ਜੀ ਆਏ ਕਰੀ ਬੰਦਨ ਕਰ ਬੰਦ। ਆਪਣੀ ਮਾਤਾ ਜੀ ਨੂੰ ਆ ਕੇ ਹੱਥ ਜੋੜ ਕੇ ਮਾਤਾ ਜੀ ਨੂੰ ਵੰਦਨਾ ਕੀਤੀ। ਬਹੁਤ ਸਨੇਹ ਤੇ ਨਿਕਟ ਬਿਠਾਏ। ਮਾਂ ਆ, ਹਾਲੇ ਇਹ ਗੱਲ ਤੇ ਬਾਅਦ ਚ ਕਰੇਗੀ, ਉਹਨੇ ਪਿਆਰ ਨਾਲ ਨੇੜੇ ਬਿਠਾਇਆ। ਮਸਤਕ ਸੂੰਘਤ ਪਿਆਰ ਵਧਾਏ, ਮੱਥਾ ਚੁੰਮਿਆ ਤੇ ਬਹੁਤ ਪਿਆਰ ਦੇ ਨਾਲ ਨੇੜੇ ਬਿਠਾਇਆ, ਮੱਥੇ ਨੂੰ ਚੁੰਮਿਆ ਤੇ ਪਿਆਰ ਵਧਾਇਆ। ਹੁਣ ਅੱਗੇ ਸੁਣੋ ਮਾਤਾ, ਸੁਣੋ ਪੁੱਤਰ, ਇਹ ਕਿਆ ਤੁਮ ਕੀਨਾ। ਮਾਤਾ ਗੰਗਾ ਜੀ ਕਹਿ ਰਹੇ ਨੇ, ਸੁਣੋ ਪੁੱਤਰ, ਇਹ ਕਿਆ ਤੁਮ ਕੀਨਾ, ਜਿਸ ਤੇ ਸੁਜਸ ਹੋਏ ਜਗ ਹੀਣਾ। ਤੁਮਰੋ ਉੱਤਮ ਬੰਸ ਵਿਸਾਲਾ, ਕੌਣ ਕਰੇ ਇਸੇ ਭਾਂਤ ਕੁਚਾਲਾ। ਮਾਤਾ ਜੀ ਕਹਿ ਰਹੇ ਨੇ, ਕਹਿਣ ਲੱਗੀ ਮਾਤਾ ਜੀ, ਹੇ ਪੁੱਤਰ ਸੁਣੋ, ਇਹ ਤੂੰ ਕੀ ਕੀਤਾ ਹੈ? ਇਸ ਨਾਲ ਸ੍ਰੇਸ਼ਟ ਜਸ ਦੀ ਜੱਗ ਵਿੱਚ ਹੀਨਤਾ ਹੋਵੇਗੀ। ਤੁਹਾਡਾ ਬੜਾ ਉੱਚਾ ਵੰਸ਼ ਹੈ, ਇਹ ਕਿਸ ਪ੍ਰਕਾਰ ਉਲਟਾ ਕੰਮ ਕੀਤਾ ਹੈ? ਭਾਵ ਮਾਤਾ ਜੀ ਬਹੁਤ ਨਾਰਾਜ਼ ਹੋਏ, ਜਿਵੇਂ ਇੱਕ ਆਮ ਸਮਾਜਿਕ ਘਰੇਲੂ ਔਰਤ ਨਾਰਾਜ਼ ਹੁੰਦੀ ਹੈ, ਮਾਤਾ ਜੀ ਦਾ ਨਾਰਾਜ਼ ਹੋਣਾ ਬਣਦਾ ਸੀ। ਤੇ ਅੱਗੇ ਸੁਣੋ, ਸਭ ਤੇ ਵੱਡ ਸ੍ਰੀ ਨਾਨਕ ਗਾਦੀ, ਤਿਸ ਪਰ ਤੁਮ ਥਿਤ ਨਿਤ ਅਹਿਲਾਦੀ। ਆਪਣੀ ਕਿਉਂ ਨਾ ਭਿਖੀ ਵਡਿਆਈ, ਕਹੇ ਕਹਾਂ ਸੰਗਤ ਸਮੁਦਾਈ। ਗੁਰੂ ਨਾਨਕ ਦੇਵ ਜੀ ਦੀ ਗੱਦੀ ਸਭ ਤੋਂ ਵੱਡੀ ਹੈ। ਤੁਸੀਂ ਉਸ ਉੱਤੇ ਬੈਠ ਕੇ ਨਿਤ ਵੱਡੇ ਵੱਡੇ ਕੰਮ ਕਰਦੇ ਹੋ, ਆਪਣੀ ਵਡਿਆਈ ਨੂੰ ਕਿਉਂ ਨਹੀਂ ਵੇਖਿਆ ਹੈ? ਸਮੂਹ ਸੰਗਤ ਕੀ ਕਹੇਗੀ? ਭਾਵ ਮਾਤਾ ਜੀ ਨੇ ਬੜੀ ਅੱਛੀ ਤਰ੍ਹਾਂ, ਚੰਗੀ ਤਰ੍ਹਾਂ ਆਪਣੇ ਸੁਪੁੱਤਰ ਸ੍ਰੀ ਹਰਗੋਬਿੰਦ ਸਾਹਿਬ ਨੂੰ ਡਾਂਟਿਆ, ਡਾਂਟ ਪਾਈ, ਉਹਦੀ ਖਿਚਾਈ ਕੀਤੀ ਵੀ ਇਹ ਕਿਹੜਾ ਤੂੰ ਕੰਮ ਕਰਤਾ ਵੀ, ਇਹ ਤਾਂ ਕੋਈ ਚੰਗਾ ਕੰਮ ਨਹੀਂ ਹੈ, ਸਾਰਿਆਂ ਦੀ ਬੇਇੱਜ਼ਤੀ ਕਰਵਾਈ ਹੈ। ਬੇਦੀ ਤ੍ਰੇਹਣ ਜੂ ਭੱਲਿਅਨ ਵੰਸ, ਕੁਲ ਸੋਢੀਅਨ ਸਭ ਕੋ ਅਵਤੰਸ। ਭਾਵ ਬੇਦੀ, ਤ੍ਰੇਹਣ, ਭੱਲੇ, ਸੋਢੀ, ਭਾਵ ਸਾਰੇ ਵੰਸ਼ ਚਾਰੋਂ ਗੁਰੂ ਸਾਹਿਬਾਨ ਤੱਕ, ਸਾਰੇ ਵੰਸ਼ਾਂ ਦੇ ਵਿੱਚ ਤੂੰ ਇਹ ਕੀ ਕੰਮ ਕੀਤਾ? ਬੇਦੀਆਂ, ਤ੍ਰੇਹਣਾਂ ਤੇ ਭੱਲਿਆਂ ਦੀ ਵੰਸ਼ ਹੈ, ਸੋਢੀਆਂ ਦੀ ਕੁਲ ਸਭ ਤੋਂ ਉੱਚੀ ਹੈ, ਕੀ ਉਹ ਤੁਹਾਡੀ ਨਿੰਦਿਆ ਨਹੀਂ ਕਰਨਗੇ? ਕਿਆ ਨਹਿ ਨਿੰਦਾ ਕਰੇਂ ਤੁਮਾਰੀ, ਮਹਾ ਅਨੁਚਿਤ ਰੀਤ ਜੋ ਧਾਰੀ। ਕਹਿਣ ਤੋਂ ਭਾਵ ਤੁਸੀਂ ਬਹੁਤ ਉਲਟੀ ਰੀਤੀ ਧਾਰਨ ਕੀਤੀ ਹੈ। ਜੇਕਰ ਬੀਬੀ ਕੌਲਾਂ, ਮਾਤਾ ਕੌਲਾਂ ਸਿੱਖੀ ਧਾਰਨ ਕਰਕੇ ਆਈ ਸੀ, ਤਾਂ ਇਹ ਸ਼ਬਦ ਕਵੀ ਨੇ ਕਿਉਂ ਲਿਖੇ ਮਾਤਾ ਲਈ? ਕਵੀ ਮਤਲਬ ਦੋ ਧਾਰੀ ਤਲਵਾਰ ਹੈ। ਹੁਣ ਸਮਾਜਿਕ ਹੋ ਗਿਆ, ਡਾਂਟ ਪਵਾ ਰਿਹਾ ਔਰ ਗੁਰੂ ਦੇ ਸਿਰ ਤੇ ਸਾਰਾ ਭਾਂਡਾ ਭੰਨ ਰਿਹਾ। ਪਿਤਾ ਤੁਮਾਰੋ ਸ਼ਾਂਤ ਸੁਭਾਉ, ਪੀਰ ਮੀਰ ਰਾਖੈਂ ਜਿਨ ਪਾਉ। ਮਾਤਾ ਗੰਗਾ ਜੀ ਕਹਿ ਰਹੇ ਨੇ, ਤੇਰਾ ਤੇ ਤੁਹਾਡੇ ਪਿਤਾ ਜੀ ਸਨ, ਬੜੇ ਸ਼ਾਂਤ ਸੁਭਾਅ ਸਨ, ਸਾਰੇ ਪੀਰ ਮੀਰ ਰਾਜੇ ਮਹਾਰਾਜੇ ਉਹਨਾਂ ਦੇ ਭਾਉ, ਉਹਨਾਂ ਦੇ ਨਾਲ ਸਾਰੇ ਪ੍ਰੇਮ ਰੱਖਦੇ ਸਨ। ਜਗ ਮੈਂ ਤੁਮ ਸਭ ਤੇ ਕੇ ਸਰਮੌਰ, ਸੰਸਾਰ 'ਚ ਤੁਸੀਂ ਸਾਰਿਆਂ ਤੋਂ ਸਰਮੌਰ ਹੈ, ਭਾਵ ਤੁਸੀਂ ਗੁਰੂ ਨਾਨਕ ਦੀ ਗੱਦੀ ਤੇ ਬੈਠੇ ਹੋ। ਨਹੀਂ ਮਨਿੰਦ ਹੋਤ ਕੋ ਔਰ, ਸਾਰਿਆਂ ਦੇ ਸਰਤਾਜ ਹੋ, ਤੁਹਾਡੇ ਤੋਂ ਵੱਡਾ ਹੋਰ ਕੋਈ ਨਹੀਂ ਹੈ। ਇਸ ਕੁਕਰਮ ਕੋ ਕੈਸੇ ਕੀਨਸ। ਕੁਕਰਮ, ਇਹ ਬਾਰ-ਬਾਰ ਸ਼ਬਦ ਨੋਟ ਕਰਨ ਵਾਲਾ। ਇਹ ਕੁਕਰਮ, ਮਾਤਾ ਗੰਗਾ ਜੀ ਕਹਿ ਰਹੇ ਹਨ, ਇਸ ਕੁਕਰਮ ਕੋ ਕੈਸੇ ਕੀਨਸ, ਇਹ ਕੁਕਰਮ ਕਿਵੇਂ ਕੀਤਾ ਹੈ? ਕਿਸ ਕੀ ਨਹੀਂ ਡਿਠਾਈ ਚੀਨਸ, ਤੂੰ ਕਿਸੇ ਦੀ ਵੀ ਵਡਿਆਈ ਦਾ ਖਿਆਲ ਨਹੀਂ ਕੀਤਾ ਹੈ। ਸ਼੍ਰੀ ਹਰਗੋਬਿੰਦ ਸੁਣ ਕਰ ਬੈਣ, ਜਨਨੀ ਤੇ ਕਰ ਨੀਚੇ ਨੈਣ। ਕੀ ਕੀਤਾ? ਸ਼੍ਰੀ ਹਰਗੋਬਿੰਦ ਜੀ ਇਹ ਵਚਨ ਮਾਤਾ ਜੀ ਦੇ ਤੋਂ ਸੁਣ ਕੇ ਅੱਖਾਂ ਨੀਵੀਆਂ ਕਰਕੇ ਬੋਲੇ।
ਭਾਵ ਅੱਖਾਂ ਨੀਵੀਆਂ ਕਦੋਂ ਕਰਨੀਆਂ ਪੈਂਦੀਆਂ? ਜਦੋਂ ਕੋਈ ਐਸਾ ਸ਼ਰਮਨਾਕ ਕੰਮ ਕਰ ਦਈਏ ਜਿਹੜਾ ਸਮਾਜ ਵਿੱਚ, ਪਰਿਵਾਰ ਵਿੱਚ, ਦੁਨੀਆ ਵਿੱਚ ਚੰਗਾ ਨਾ ਲੱਗੇ। ਭਾਵ ਗੁਰੂ ਹਰਗੋਬਿੰਦ ਸਾਹਿਬ, ਕਵੀ ਇਹ ਦਰਸਾ ਰਿਹਾ ਕਿ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਨੂੰ ਐਜ਼ ਏ ਸਿੱਖ ਲੈ ਕੇ ਨਹੀਂ ਆਇਆ ਸੀ, ਕਾਜ਼ੀ ਦੀ ਕੁੜੀ ਨੂੰ ਘਰੋਂ ਕੱਢ ਕੇ ਲੈ ਕੇ, ਇਹ ਇਲਜ਼ਾਮ ਗੁਰੂ ਹਰਗੋਬਿੰਦ ਸਾਹਿਬ ਤੇ ਕਾਜ਼ੀ ਲਾਉਣਾ ਚਾਹੁੰਦਾ ਹੈ। ਪਰ ਅਸੀਂ ਇਸ ਨੂੰ ਗਲ ਦੇ ਨਾਲ ਲਾਈ ਬੈਠੇ। ਇਹ ਗ੍ਰੰਥ ਸਾਡਾ ਬਹੁਤ ਸਤਿਕਾਰਯੋਗ ਸਾਡਾ ਇਤਿਹਾਸ ਹੈ। ਸਮਝ ਲਓ, ਅੱਖਰ ਅੱਖਰ ਲਿਖਿਆ ਹੋਇਆ ਵੀ ਉਹ ਕੀ ਕਹਿਣਾ ਚਾਹੁੰਦਾ। ਉਹ ਸਾਡੇ ਗੁਰੂ ਹਰਗੋਬਿੰਦ ਸਾਹਿਬ ਦੇ, ਜਿਨ੍ਹਾਂ ਨੇ ਸਾਡੇ ਦੇਸ਼ ਦੀ ਆਜ਼ਾਦੀ ਦਾ ਮੁੱਢ ਬੰਨ੍ਹਿਆ ਸੀ, ਜਿਹੜੀਆਂ ਜੰਗਾਂ ਕੀਤੀਆਂ ਸੀ ਨਾ, ਮੁਗਲਾਂ ਦੇ ਦੰਦ ਖੱਟੇ ਕੀਤੇ ਸੀ। ਚਾਰ ਲੜਾਈਆਂ ਗੁਰੂ ਹਰਗੋਬਿੰਦ ਸਾਹਿਬ ਨੇ ਲੜੀਆਂ ਸੀ, ਚਾਰਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਸੀ ਮੁੱਠੀ ਭਰ ਸਿੱਖਾਂ ਦੇ ਨਾਲ। ਉਹ ਇੱਕ ਕੌਤਕ ਕਰਕੇ ਦਿਖਾਇਆ, ਇੱਕ ਜਾਦੂ ਕਰਕੇ ਦਿਖਾਇਆ ਸੰਸਾਰ ਨੂੰ। ਉਸ ਗੁਰੂ ਹਰਗੋਬਿੰਦ ਸਾਹਿਬ ਦੇ ਸਿਰ ਕਿਵੇਂ ਇਹ ਘੱਟਾ ਪਾਉਂਦਾ ਹੈ ਕਵੀ। ਪਰ ਅਫਸੋਸ ਤਾਂ ਇਸ ਗੱਲ ਦਾ ਹੈ ਕਿ ਅਸੀਂ ਇਸ ਗ੍ਰੰਥ ਨੂੰ, ਸਾਡੀ ਕੀ ਮਜਬੂਰੀ ਹੈ ਕਿ ਸਾਡੇ ਗੁਰੂ ਦੀ ਐਡੀ ਇਨਸਲਟ ਕਰ ਰਿਹਾ ਔਰ ਅਸੀਂ ਇਸ ਗ੍ਰੰਥ ਨੂੰ ਆਪਣਾ ਕਹਿ ਕੇ, ਗਲ ਨਾਲ ਲਾ ਕੇ ਰੋਜ਼ ਇਸ ਦੀ ਕਥਾ ਕਰਦੇ ਹਾਂ। ਮਾਤਾ ਜੀ ਕਹਿ ਰਹੇ ਨੇ, ਇਹ ਕੁਕਰਮ ਕਿਵੇਂ ਕੀਤਾ ਹੈ, ਕਿਸੇ ਦੀ ਵੀ ਵਡਿਆਈ ਦਾ ਖਿਆਲ ਨਹੀਂ ਕੀਤਾ ਹੈ। ਸ਼੍ਰੀ ਹਰਗੋਬਿੰਦ ਜੀ ਇਹ ਵਚਨ ਮਾਤਾ ਜੀ ਤੋਂ ਸੁਣ ਕੇ ਅੱਖਾਂ ਨੀਵੀਆਂ ਕਰਕੇ ਬੋਲੇ। ਕੀ ਬੋਲੇ? ਕਹਿਤ ਭਏ ਹਮਰੇ ਵਸ ਨਾਹੀ। ਗੁਰੂ ਸਾਹਿਬ ਕਹਿੰਦੇ ਆ, ਕਹਿਣ ਲੱਗੇ, ਸਾਡੇ ਵਸ ਵਿੱਚ ਕੁਝ ਨਹੀਂ ਹੈ। ਹੁਤੀ ਜੇ ਵਸ ਤੋ ਕਰਤੇ ਨਾ ਕਾਈ। ਅਗਰ ਸਾਡੇ ਵਸ ਹੁੰਦਾ ਤਾਂ ਅਸੀਂ ਕਿਉਂ ਕਰਦੇ? ਬਲੀ ਪੁਰਖ ਨੇ ਇਮ ਕਰਵਾਇਓ, ਕਿਆ ਵਿਚਾਰ ਕੁਛ ਵਸ ਨਾ ਸਮਾਇਓ। ਕਹਿ ਰਹੇ ਨੇ, ਬਲੀ ਪੁਰਖ ਨੇ ਇਹ ਕੁਝ ਕਰਵਾਇਆ ਹੈ, ਬਹੁਤ ਵਿਚਾਰ ਕੀਤੀ ਹੈ, ਪਰ ਕੁਝ ਵਸ ਨਹੀਂ ਚੱਲਿਆ ਹੈ। ਹੁਣ ਸਮਝ ਲਓ, ਇਹ ਕਵੀ ਕਿੱਡਾ ਸ਼ੈਤਾਨ ਹੈ। ਇੱਕ ਪਾਸੇ ਗੁਰੂ ਹਰਗੋਬਿੰਦ ਸਾਹਿਬ ਨੂੰ ਰੱਬ ਕਹਿੰਦਾ ਕਿ ਇਹ ਹੀ ਇੱਥੇ ਉੱਥੇ ਇਹ ਹੀ ਨੇ, ਔਰ ਦੂਜੇ ਪਾਸੇ ਬਲੀ ਪੁਰਖ ਹੁਣ ਰੱਬ ਨੂੰ ਕਹਿ ਰਿਹਾ ਜਾਂ ਬਾਬਾ ਬੁੱਢਾ ਜੀ ਨੂੰ ਕਹਿ ਰਿਹਾ। ਮਤਲਬ ਇਸ ਨੇ ਸਾਰਿਆਂ ਦੇ ਸਿਰ 'ਚ ਖੇਹ ਪਾਈ ਹੈ, ਬਾਬਾ ਬੁੱਢਾ ਜੀ ਨੂੰ ਵੀ ਨਹੀਂ ਬਖਸ਼ਿਆ। ਜਦੋਂ ਕਵੀ ਦੇ ਨਾਲ ਵਾਰਤਾਲਾਪ ਬਾਬਾ ਬੁੱਢਾ ਜੀ ਦੀ ਕਰਾਈ ਹੈ, ਉਹਨਾਂ ਨੂੰ ਕਿੱਥੇ ਬਖਸ਼ਿਆ? ਉਹਨਾਂ ਤੋਂ ਵੀ ਉਹ ਬਚਨ ਬੁਲਾਏ ਜਿਹੜਾ ਕੋਈ ਪਿੰਡ ਦਾ 18-20 ਸਾਲ ਦਾ ਛੋਕਰਾ ਵੀ ਨਹੀਂ ਬੋਲ ਸਕਦਾ।
ਉਹ 90 ਸਾਲ ਦੇ ਬਜ਼ੁਰਗ ਦੇ ਮੂੰਹ ਤੋਂ اوہ ਜਵਾਈ ਬਣਨ ਵਾਲੀ ਗੱਲ ਤਾਂ ਜਿੰਨੇ ਤਾਅਨੇ ਮਿਹਣੇ ਮਾਰੇ ਉੱਥੇ, ਇਸ ਕਵੀ ਨੇ ਘੱਟ ਥੋੜ੍ਹੀ ਕੀਤੀ ਹੈ। ਇੱਥੇ ਫਿਰ ਗੁਰੂ ਹਰਗੋਬਿੰਦ ਸਾਹਿਬ ਨੂੰ ਪੂਰਾ ਲੱਜਤ ਕਰਕੇ, ਉਹਨਾਂ ਦੀ ਬੇਇੱਜ਼ਤੀ ਕਰਕੇ ਫਿਰ ਇਹ ਵਚਨ ਗੁਰੂ ਹਰਗੋਬਿੰਦ ਸਾਹਿਬ ਤੋਂ ਕਹਾ ਰਿਹਾ। ਅਸਲੀ ਜਿਹੜੀ ਜੜ੍ਹ ਹੈ, ਅਸਲੀ ਗੱਲ ਇਹ ਹੈ, ਇਹ ਦੁਨੀਆ ਨੂੰ ਦੱਸਣਾ ਚਾਹੁੰਦਾ ਹੈ ਕਿ ਸਿੱਖ ਧਰਮ ਕੋਈ ਖਾਸ ਸਪੈਸ਼ਲ ਨਹੀਂ ਹੈ। ਇਹਦੇ ਵਿੱਚ ਉਹੀ ਕਥਾ ਕਹਾਣੀਆਂ ਜਿਹੜੀਆਂ ਕ੍ਰਿਸ਼ਨ ਦੇ ਨਾਲ ਜੁੜਦੀਆਂ ਸਨ, ਉਵੇਂ ਇਹ ਗੁਰੂ ਸਾਹਿਬ ਵੀ ਕਰਦੇ ਰਹੇ। ਕੀ ਖਾਸ ਹੈ? ਕੋਈ ਫਰਕ ਨਹੀਂ ਹੈ। ਇਸ ਕਰਕੇ ਉਹ ਸਾਰੀਆਂ ਕਹਾਣੀਆਂ ਉਲਟੀਆਂ ਸਿੱਧੀਆਂ ਜੋੜ ਕੇ ਇਹ ਗੁਰੂ ਸਾਹਿਬ ਦੀ ਇੱਜ਼ਤ ਨੂੰ ਮਿੱਟੀ ਵਿੱਚ ਮਿਲਾਉਣਾ ਚਾਹੁੰਦਾ। ਹੋਰ ਇਹਦਾ ਕੋਈ ਕੰਮ ਨਹੀਂ ਹੈ, ਇੱਕੋ ਹੀ ਕੰਮ ਹੈ। ਸੋ ਇਹ ਕਹਿ ਰਹੇ ਨੇ ਕਿ ਪਰ ਕੁਝ ਵੱਸ ਨਹੀਂ ਚੱਲਿਆ। ਅਸੀਂ ਬੜੀ ਵਿਚਾਰ ਕੀਤੀ, ਪਰ ਸਾਡਾ ਕੁਝ ਵੱਸ ਨਹੀਂ ਚੱਲਿਆ। ਅੱਗੇ ਮੈਂ ਅਰਥ ਕਰਕੇ ਦੱਸ ਦਿੰਨਾ, ਬਹੁਤ ਜ਼ਿਆਦਾ ਹੈ। ਇਹ ਕਾਰਜ ਮੈਂ ਲਾਚਾਰ ਹੋ ਕੇ ਕੀਤਾ ਹੈ। ਇਸ ਅਣਬਣ ਨੂੰ ਬਹੁਤ ਦੇਰ ਵਿਚਾਰਦੇ ਰਹੇ ਹਾਂ। ਇਹ ਕਹਿ ਕੇ ਚੁੱਪ ਹੋ ਕੇ ਚਲੇ ਗਏ। ਫਿਰ ਡੋਲੇ ਨੂੰ ਮਹਿਲੀਂ ਪਹੁੰਚਾ ਦਿੱਤਾ। ਇੰਨੀਆਂ ਗੱਲਾਂ ਕਰਕੇ ਮਾਤਾ ਜੀ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਚਲੇ ਗਏ। ਮਤਲਬ ਕਵੀ ਨੇ ਜਿੰਨੀ ਪਲੈਨ ਕੀਤੀ ਨਾ, ਮਿੱਟੀ ਪੁੱਟਣੀ ਆ, ਉਹ ਹਾਲੇ ਉਹਨੂੰ ਤਸੱਲੀ ਨਹੀਂ ਹੁੰਦੀ ਜਦੋਂ ਤੱਕ ਕਹਿੰਦੇ ਵੀ ਚੰਗੀ ਤਰ੍ਹਾਂ ਰਗੜਾ ਨਾ ਲੱਗ ਜਾਏ। ਫਿਰ ਅੱਗੇ ਕੀ ਸੁਣੋ। ਮਾਤਾ ਗੰਗਾ ਜੀ ਨੇ ਵੇਖ ਕੇ ਗੁੱਸਾ ਕੀਤਾ, ਇਸ ਦਾ ਇਸ ਥਾਂ ਮੇਲ ਨਹੀਂ ਹੈ। ਕੀ ਹੋ ਗਿਆ ਕਿ ਉਹ ਡੋਲਾ ਜਿਹੜਾ ਘਰ ਲੈ ਆਂਦਾ। ਇਹ ਕਾਰਜ ਮੈਂ ਲਾਚਾਰ ਹੋ ਕੇ ਕੀਤਾ, ਡੋਲਾ ਮਹਿਲਾਂ ਦੇ ਵਿੱਚ ਪਹੁੰਚ ਗਿਆ। ਆਹ ਲਿਖਿਆ ਹੋਇਆ, ਪੁਨ ਡੋਲਾ ਮਹਿਲੀਂ ਪਹੁੰਚਾਏ। ਫਿਰ ਉਹ ਡੋਲੇ ਨੂੰ ਮਹਿਲ ਦੇ ਵਿੱਚ ਪਹੁੰਚਾ ਦਿੱਤਾ। ਪਰ ਜਦੋਂ ਮਾਤਾ ਗੰਗਾ ਜੀ ਨੇ ਡੋਲਾ ਉੱਥੇ ਪਹੁੰਚਾ ਦੇਖਿਆ, ਗੰਗ ਬਿਲੋਕਤ ਰਿਸ ਉਪਜਾਏ। ਮਾਤਾ ਗੰਗਾ ਜੀ ਨੇ ਵੇਖ ਕੇ ਗੁੱਸਾ ਕੀਤਾ। ਇਸ ਕੋ ਮੇਲ ਨਹੀਂ ਇਸ ਠਾਈ। ਭਾਵ ਇਸ ਦਾ ਇਸ ਥਾਂ ਮੇਲ ਨਹੀਂ ਹੈ, ਭਾਵ ਇੱਥੇ ਨਹੀਂ ਰਹਿ ਸਕਦੀ ਹੈ। ਮਹਾ ਕੁਜਸ ਇਹ ਕੋ ਘਰ ਰਾਖੇ। ਇਸ ਨੂੰ ਘਰ ਵਿੱਚ ਰੱਖ ਕੇ ਬੜੀ ਬਦਨਾਮੀ ਕਰਵਾਵਾਂਗੇ। ਚਲੀ ਜਾਏ ਜਿਤ ਹੋਵੈ ਅਭਿਲਾਖੈ। ਉੱਥੇ ਚਲੀ ਜਾਵੇ ਜਿੱਥੇ ਇਸ ਦੀ ਅਭਿਲਾਸ਼ਾ ਹੈ। ਭਾਵ ਮਾਤਾ ਗੰਗਾ ਜੀ ਨੇ, ਗੁਰੂ ਹਰਗੋਬਿੰਦ ਸਾਹਿਬ ਦੀ ਮਾਤਾ ਜੀ ਨੇ ਕੌਲਾਂ ਦੇ ਡੋਲੇ ਨੂੰ ਆਪਣੇ ਘਰ ਵਿੱਚ ਜਗ੍ਹਾ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਕਿ ਇਹ ਜਿੱਥੇ ਜਾਣਾ ਚਲੀ ਜਾਵੇ, ਪਰ ਇਸ ਘਰ ਵਿੱਚ ਇਸ ਦਾ ਕੋਈ ਟਿਕਾਣਾ ਨਹੀਂ ਹੈ। ਸ਼੍ਰੀ ਗੰਗਾ ਨੇ ਦੀਨ ਜਵਾਬ, ਜਦੋਂ ਮਾਤਾ ਗੰਗਾ ਜੀ ਨੇ ਜਵਾਬ ਦੇ ਦਿੱਤਾ, ਸੁਧ ਆਈ ਗੁਰ ਨਿਕਟ ਚਿਤਾਵ, ਤਦ ਤਾਂ ਇਹ ਖਬਰ ਝੱਟ ਗੁਰੂ ਜੀ ਪਾਸ ਪਹੁੰਚ ਗਈ।
ਪੈੜਾ ਦੇਖਿਓ ਖਰੋ ਅਗਾਰੀ, ਕਰ ਸਮੀਪ ਕੋ ਗਿਰਾ ਉਚਾਰੀ। ਫਿਰ ਗੁਰੂ ਜੀ ਨੇ ਕੀ ਦੇਖਿਆ? ਜਦ ਗੁਰੂ ਜੀ ਨੇ ਪੈੜੇ ਨਾਮੀ ਸਿੱਖ ਨੂੰ ਆਪਣੇ ਸਾਹਮਣੇ ਖੜ੍ਹਾ ਵੇਖਿਆ ਤੇ ਉਸ ਨੂੰ ਪਾਸ ਬੁਲਾ ਕੇ ਵਚਨ ਕੀਤਾ। ਕੀ ਵਚਨ ਕੀਤਾ? ਵੀ ਹੁਣ ਮਾਤਾ ਜੀ ਨੇ ਮਨ੍ਹਾ ਕਰ ਦਿੱਤਾ ਵੀ ਡੋਲਾ ਇੱਥੇ ਨਹੀਂ ਰਹਿ ਸਕਦਾ। ਹੁਣ ਉੱਥੋਂ ਕਾਜੀ ਦੇ ਘਰੋਂ ਲੈ ਕੇ ਆ ਗਏ, ਹੁਣ ਕੀ ਟਿਕਾਣਾ ਕਰੀਏ, ਕੁਛ ਪ੍ਰਬੰਧ ਤਾਂ ਕਰਨਾ ਪਊ ਨਾ। ਤਾਂ ਗੁਰੂ ਹਰਗੋਬਿੰਦ ਸਾਹਿਬ ਨੇ ਪੈੜੇ ਨਾਮ ਦੇ ਸਿੱਖ ਨੂੰ ਕਿਹਾ, ਦੱਖਣ ਦਿਸ਼ ਸ੍ਰੀ ਅੰਮ੍ਰਿਤਸਰ ਤੇ, ਦੱਖਣ ਦਿਸ਼ ਸ੍ਰੀ ਅੰਮ੍ਰਿਤਸਰ ਤੇ, ਪਿਖੋ ਸੁਥਲ ਸਮੀਪ ਬਨਤਰ ਤੇ, ਤਹ ਤੰਬੂ ਕੋ ਦਿਓ ਲਗਵਾਏ, ਡੋਰੇ ਕੋ ਡੇਰਾ ਕਰਵਾਏ। ਭਾਵ ਸ੍ਰੀ ਅੰਮ੍ਰਿਤਸਰ ਸਰੋਵਰ ਦੇ ਦੱਖਣ ਵਾਲੇ ਬੋਹੜ ਦੇ ਦਰਖਤ ਦੇ ਲਾਗੇ ਸ੍ਰੇਸ਼ਟ ਸਥਾਨ ਨੂੰ ਵੇਖੋ, ਉੱਥੇ ਤੰਬੂ ਲਗਾ ਦੇਵੋ, ਡੋਲੇ ਦਾ ਉੱਥੇ ਡੇਰਾ ਕਰਵਾਵੋ, ਭਾਵ ਕੌਲਾਂ ਨੂੰ ਉੱਥੇ ਜਾ ਕੇ ਰੱਖੋ। ਅੱਗੇ ਨਾਲ ਕੀ ਕਿਹਾ? ਸਵੇਰੇ ਹੁੰਦਿਆਂ ਹੀ ਮਿਸਤਰੀਆਂ ਨੂੰ ਬੁਲਾਵੋ, ਉਹਨਾਂ ਨੂੰ ਲਾ ਕੇ ਇੱਥੇ ਘਰ ਬਣਵਾਵੋ। ਝੱਟ ਘਰ ਦੀ ਉਸਾਰੀ ਹੋ ਜਾਵੇ, ਦੇਰ ਨਾ ਲਾਵੋ, ਸਰਬ ਵਸਤਾਂ ਉਹਨਾਂ ਦੇ ਪਾਸ ਪਹੁੰਚਾਵੋ। ਫਿਰ ਨਾਲ ਹੋਰ ਇਹ ਕੀ ਕਿਹਾ? ਇਸਤਰੀ ਕੇਤਕ ਨਿਕਟ ਤਿਸ ਰਹਿ, ਮਤਲਬ ਕੁਛ ਜਨਾਨੀਆਂ, ਇਸਤਰੀਆਂ ਮਾਤਾ ਕੌਲਾਂ ਦੇ ਕੋਲ ਰਹਿਣ। ਹੋਏ ਅਨੁਸਾਰ ਕਰੇ ਜਿਮ ਕਹੇ, ਜਿਨ੍ਹਾਂ ਦੀ ਆਗਿਆ ਅਨੁਸਾਰ ਰਹਿਣ, ਭਾਵ ਜਿੱਦਾਂ ਮਾਤਾ ਕੌਲਾਂ ਕਹੇਗੀ ਉਸ ਤਰ੍ਹਾਂ ਉਹ ਉਹਦੇ ਕੋਲ ਰਹਿਣ। ਹੁਕਮ ਪਾਏ ਕਰ ਤੁਰਨ ਗਇਓ, ਕਾਜ ਸਭੋ ਚਿਤ ਕਰਤ ਸੁ ਭਇਓ। ਸੋ ਉਹਦੇ ਨਾਲ ਜਿਵੇਂ ਇਹ ਕਹਿਣ ਉਸ ਤਰ੍ਹਾਂ ਕਰਨਾ। ਗੁਰੂ ਜੀ ਦੇ ਹੁਕਮ ਕਰਕੇ ਤੁਰਤ ਚਲੇ ਗਏ। ਜਿਸ ਤਰ੍ਹਾਂ ਚਿੱਤ ਵਿੱਚ ਆਉਂਦਾ ਚਾਹੁੰਦੇ ਸਨ, ਉਸ ਤਰ੍ਹਾਂ ਕੰਮ ਕਰਨ ਲੱਗ ਗਏ। ਭਾਵ ਇਹ ਸਾਰੀ ਕਹਾਣੀ ਹੈ, ਇਹ ਸਾਰੀ ਕਥਾ ਹੈ ਜੋ ਗੁਰਬਿਲਾਸ, ਜੋ ਸੂਰਜ ਪ੍ਰਕਾਸ਼ ਗ੍ਰੰਥ ਦਾ ਕਰਤਾ ਕਵੀ ਸੰਤੋਖ ਸਿੰਘ ਇਹ ਸਾਡੇ ਵਿਹੜੇ ਵਿੱਚ ਰੱਖ ਗਿਆ ਹੈ ਔਰ ਅਸੀਂ ਉਸ ਨੂੰ ਆਪਣੀ ਛਾਤੀ ਨਾਲ ਲਾ ਕੇ ਲਈ ਫਿਰਦੇ ਹਾਂ। ਉਸ ਨੇ ਗੁਰੂ ਹਰਗੋਬਿੰਦ ਸਾਹਿਬ ਦੀ ਤੋਹੀਨ ਕਰਨ ਲੱਗਿਆਂ ਕੋਈ ਸੰਗ ਸ਼ਰਮ ਨਹੀਂ ਕੀਤੀ। ਜੋ ਉਹਦੇ ਵਿੱਚ ਮਨ ਵਿੱਚ ਪਲੈਨ ਸੀ, ਉਹ ਸਾਰੀ ਉਸਨੇ ਗੁਰੂ ਤੇ ਲਾਗੂ ਕਰ ਦਿੱਤੀ ਹੈ। ਪਰ ਇਹ ਅਸੀਂ ਹਾਂ ਕਿ ਇਸ ਨੂੰ ਆਪਣੇ ਗਲ ਨਾਲ ਲਾਈ ਫਿਰਦੇ ਹਾਂ। ਅਸੀਂ ਇਸ ਨੂੰ ਆਪਣਾ ਸਤਿਕਾਰਤ ਗ੍ਰੰਥ, ਉਸ ਦਾ ਇੱਕੋ ਹੀ ਉਦੇਸ਼ ਹੈ। ਇੱਕ ਗੱਲ ਮੈਂ ਇੱਥੇ ਕਰ ਦੇਵਾਂ, ਉਸ ਤੋਂ ਬਾਅਦ ਇਹ ਵੀਡੀਓ ਇੱਥੇ ਹੀ ਸਮਾਪਤ ਕਰਾਂਗੇ। ਅਗਲੀਆਂ ਵੀਡੀਓ ਵਿੱਚ ਅਸੀਂ ਵਿਚਾਰ ਕਰਾਂਗੇ। ਗੱਲ ਇਹ ਮੈਂ ਕਰਨੀ ਚਾਹੁੰਦਾ ਕਿ ਸਾਡੇ ਸਤਿਗੁਰਾਂ ਨੇ ਸਮਾਜ ਲਈ ਇੱਕ ਬਹੁਤ ਉੱਤਮ ਕਾਰਜ ਕੀਤਾ ਸੀ। ਉੱਤਮ ਕਾਰਜ ਇਹ ਕੀਤਾ ਸੀ, ਹੁਣ ਤੱਕ ਜਿੰਨੇ ਗ੍ਰੰਥ ਸਨ ਗੁਰੂ ਨਾਨਕ ਤੋਂ ਪਹਿਲਾਂ, ਉਹ ਸਾਰੇ ਸੰਸਕ੍ਰਿਤ ਵਿੱਚ ਸਨ ਔਰ ਉਹਨਾਂ ਨੂੰ ਪੜ੍ਹਨ ਦਾ ਜਿਹੜਾ ਕੰਮ ਹੈ ਉਹ ਬ੍ਰਾਹਮਣ ਦਾ ਸੀ। ਭਾਵ ਸੰਸਕ੍ਰਿਤ ਆਮ ਬੰਦੇ ਦੀ ਪਹੁੰਚ ਤੋਂ ਪਰੇ ਸੀ ਤੇ ਬ੍ਰਾਹਮਣ ਪੜ੍ਹਦਾ ਸੀ, ਜੋ ਉਸ ਲੋਕਾਂ ਨੂੰ ਉਹ ਦੱਸਦਾ ਸੀ ਅਰਥ ਕਰਕੇ, ਲੋਕੀ ਉਸ ਨੂੰ ਮੰਨ ਲੈਂਦੇ ਸਨ। ਇਸ ਤਰ੍ਹਾਂ ਕਰਕੇ ਉਸ ਨੇ ਆਪਣੀ ਜ਼ਿੰਦਗੀ 'ਚ ਆਪਣੀਆਂ ਮਨ ਆਈਆਂ ਕੀਤੀਆਂ, ਆਪਣੀ, ਕਹਿੰਦੇ ਹੁੰਦੇ ਆ, ਚਮੜੇ ਦੇ ਸਿੱਕੇ ਚਲਾਏ। ਇਸ ਚੀਜ਼ ਨੂੰ ਅਨੁਭਵ ਕਰਦਿਆਂ ਹੋਇਆਂ ਸਾਡੇ ਸਤਿਗੁਰਾਂ ਨੇ ਜਿਹੜਾ ਸਾਨੂੰ ਗਿਆਨ ਬਖਸ਼ਿਸ਼ ਕੀਤਾ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ, ਉਹ ਸਾਡੀ ਆਮ ਬੋਲੀ ਵਿੱਚ, ਆਮ ਪੰਜਾਬੀ ਭਾਸ਼ਾ ਵਿੱਚ, ਆਮ ਗੁਰਮੁਖੀ ਬੋਲੀ ਵਿੱਚ ਉਹਨਾਂ ਸਾਨੂੰ ਉਹ ਗਿਆਨ ਦਿੱਤਾ, ਤਾਂ ਕਿ ਘੱਟ ਤੋਂ ਘੱਟ ਪੜ੍ਹਿਆ ਲਿਖਿਆ ਬੰਦਾ ਵੀ ਉਸ ਨੂੰ ਪੜ੍ਹ ਕੇ ਆਪਣੇ ਜੀਵਨ ਦਾ ਲਾਹਾ ਪ੍ਰਾਪਤ ਕਰ ਸਕੇ। ਇਹ ਸਭ ਤੋਂ ਵੱਡੀ ਦੇਣ ਸਾਡੇ ਸਤਿਗੁਰਾਂ ਦੀ ਸੀ। ਪਰ ਮੈਨੂੰ ਅਫਸੋਸ ਹੁੰਦਾ ਹੈ, ਮੈਨੂੰ ਦੁੱਖ ਵੀ ਆਉਂਦਾ ਹੈ ਕਿ ਇਹ ਜਿਹੜੇ ਕਵੀ ਸਿੱਖ ਧਰਮ ਦੀ ਸੇਵਾ ਕਰਨ ਲਈ ਐਡਾ ਵੱਡਾ ਇਤਿਹਾਸਕ ਗ੍ਰੰਥ ਲਿਖਦੇ ਨੇ, ਇਹਨਾਂ ਦੀ ਸਾਰੀ ਪੜ੍ਹਾਈ ਲਿਖਾਈ ਗੁਰਦੁਆਰਿਆਂ ਵਿੱਚ ਹੋਈ, ਗੁਰਦੁਆਰਿਆਂ ਦੇ ਭਾਈਆਂ ਮਹੰਤਾਂ ਕੋਲੋਂ ਪੜ੍ਹਾਈ ਹੋਈ। ਫਿਰ ਇਹਨਾਂ ਦੀ ਕਿਹੜੀ ਐਸੀ ਮਜਬੂਰੀ ਸੀ ਕਿ ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਸੀ? ਆਮ ਪੰਜਾਬ ਵਿੱਚ ਪੈਦਾ ਹੋਏ, ਪੰਜਾਬ ਵਿੱਚ ਪੜ੍ਹੇ, ਗੁਰਦੁਆਰਿਆਂ ਵਿੱਚ ਪੜ੍ਹੇ, ਇਹਨਾਂ ਦੀ ਐਸੀ ਕਿਹੜੀ ਮਜਬੂਰੀ ਸੀ ਕਵੀ ਸੰਤੋਖ ਸਿੰਘ ਵਰਗਿਆਂ ਦੀ, ਗ੍ਰੰਥ ਲਿਖਣ ਲੱਗਿਆਂ ਇਹਨਾਂ ਨੂੰ ਪੰਜਾਬੀ ਭੁੱਲ ਗਏ? ਆਮ ਜ਼ੁਬਾਨ ਜਿਹੜੀ ਪੰਜਾਬ 'ਚ ਵਰਤੀ ਜਾਂਦੀ ਸੀ, ਜਿਸ ਜ਼ੁਬਾਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਲਿਖੇ ਹੋਏ ਸਨ, ਕੀ ਮਜਬੂਰੀ ਸੀ ਜਾਂ ਕੀ ਸ਼ੈਤਾਨੀ ਸੀ, ਮੈਂ ਕਹਾਂਗਾ। ਜਾਣ ਬੁੱਝ ਕੇ ਇੰਨੀ ਔਖੀ ਭਾਸ਼ਾ ਵਿੱਚ, ਉਹ ਕੋਈ 5-10 ਜਮਾਤਾਂ ਪੜ੍ਹੇ ਵਾਲੀ ਤੇ ਗੱਲ ਛੱਡੋ, ਇੱਥੇ BA, MA, PhD ਕੀਤੀ ਹੈ, ਇਹ ਗ੍ਰੰਥ ਨੂੰ ਪੜ੍ਹ ਕੇ ਸਮਝ ਨਹੀਂ ਸਕਦਾ, ਜਦੋਂ ਤੱਕ ਅਰਥਾਂ ਦਾ ਕੋਈ ਸਹਾਰਾ ਤੁਹਾਡੇ ਕੋਲ ਨਾ ਹੋਵੇ। ਇਹੀ ਕਾਰਨ ਹੈ ਕਿ 180 ਸਾਲ ਤੋਂ ਇਹ ਗ੍ਰੰਥ ਸਾਡੇ ਗਲੇ ਪਿਆ ਹੋਇਆ ਤੇ ਸਾਰੇ ਗੁਰਦੁਆਰਿਆਂ ਵਿੱਚ ਇਸ ਦੀ ਕਥਾ ਹੁੰਦੀ ਹੈ ਤੇ ਕਥਾ ਕਰਨ ਵਾਲੇ ਸ਼ੈਤਾਨ ਹੈ, ਕਿਉਂਕਿ ਉਹਨਾਂ ਨੇ ਟ੍ਰੇਨਿੰਗ ਲਈ ਹੈ, ਉਹ ਵਿੱਚੋਂ ਛੱਡ ਛੱਡ ਕੇ ਪੰਕਤੀਆਂ ਕਥਾ ਕਰਦੇ ਹਨ ਤੇ ਇਸ ਤਰ੍ਹਾਂ ਕਰਕੇ ਲੋਕਾਂ ਨੂੰ ਭੁਲੇਖੇ ਵਿੱਚ ਰੱਖਦੇ ਨੇ ਵੀ ਇਹ ਗ੍ਰੰਥ ਬਹੁਤ ਚੰਗਾ, ਬਹੁਤ ਚੰਗਾ। ਆਉਂਦੇ ਦਿਨਾਂ ਵਿੱਚ ਅਸੀਂ ਇਸ ਗ੍ਰੰਥ ਦੇ ਉੱਤੇ ਹੋਰ ਡੂੰਘੀਆਂ ਵਿਚਾਰਾਂ ਕਰਾਂਗੇ। ਮੈਂ ਤਾਂ ਕਈ ਵਾਰ ਇੰਜ ਸੋਚਦਾ, ਜੇ ਮੈਂ ਇਸ ਗ੍ਰੰਥ ਉੱਤੇ ਗ੍ਰੰਥ ਲਿਖਣ ਲੱਗਦਾ ਤੇ ਜਿੱਡਾ ਇਹ ਵੱਡਾ ਇਹ ਗ੍ਰੰਥ ਹੈ, ਇਹਦੋਂ ਵੱਡਾ ਬਣ ਜਾਏ। ਇਹਦੀਆਂ ਜਿਹੜੀਆਂ ਕਮਜ਼ੋਰੀਆਂ, ਪ੍ਰੋਬਲਮ, ਜਿਹੜੀਆਂ ਇਹ ਗੁਰੂ ਸਾਹਿਬ ਦੀ ਤੋਹੀਨ ਕੀਤੀ ਹੋਈ ਹੈ, ਇੰਨੀ ਤੋਹੀਨ ਕਿ ਉਹ ਕਿਹਾ ਕੀ ਜਾਂਦਾ ਹੈ, ਆਮ ਬੰਦਾ ਪੜ੍ਹਦਾ ਨਹੀਂ ਹੈ, ਉਹ ਇੱਕੋ ਸ਼ਬਦ ਰਟਿਆ ਰਟਾਇਆ ਜਿਹੜਾ ਕੋਈ ਬੰਦਾ ਬੋਲ ਦਿੰਦਾ, ਗਾਹਾਂ ਤੋਂ ਗਾਹਾਂ ਬੋਲ ਦਿੰਦੇ ਆ ਵੀ ਇਹਦੇ ਵਿੱਚ ਬਹੁਤ ਚੰਗੀਆਂ ਗੱਲਾਂ ਵੀ ਆ।
ਕੁਛ ਮਾੜੀਆਂ ਗੱਲਾਂ ਨੇ, ਬਹੁਤ ਚੰਗੀਆਂ ਵੀ। ਮੈਂ ਬਾਰ-ਬਾਰ ਇੱਕੋ ਹੀ ਬੇਨਤੀ ਕਰਿਆ ਕਰਦਾ ਭਈ ਖਾਣੇ ਬਣਾਉਣ ਦੇ ਵਿੱਚ ਸਭ ਕੁਝ ਚੰਗਾ ਪਿਆ ਹੋਵੇ, ਜੇ ਇੱਕ ਚੁਟਕੀ ਜ਼ਹਿਰ ਦੀ ਪੈ ਜਾਏ, ਉਹ ਸਾਰਾ ਖਾਣਾ ਖਰਾਬ ਹੋ ਜਾਂਦਾ, ਕਿਸੇ ਕੰਮ ਦਾ ਨਹੀਂ ਰਹਿੰਦਾ। ਇਵੇਂ ਇਸ ਗ੍ਰੰਥ ਦੀ ਹਾਲਤ ਹੈ। ਸਿੱਖੋ, ਜਾਗ ਪਓ, ਸਮਝ ਜਾਓ ਔਰ ਆਪਣੇ ਪੈਰਾਂ ਤੇ ਖੜ੍ਹੇ ਹੋਵੋ। ਗੁਰੂ ਗ੍ਰੰਥ ਸਾਹਿਬ ਨਾਲ ਆਓ ਜੁੜੀਏ, ਬਾਕੀ ਗ੍ਰੰਥਾਂ ਨੂੰ ਆਪ ਪੜ੍ਹੀਏ ਤੇ ਐਵੇਂ ਨਕਾਰੀਏ ਭਈ ਨਹੀਂ, ਸਾਨੂੰ ਨਹੀਂ ਚਾਹੀਦਾ, ਸਾਨੂੰ ਨਹੀਂ। ਅੱਜ ਕੀ ਹੋ ਰਿਹਾ? ਹਰ ਚੀਜ਼ ਜ਼ਬਰਦਸਤੀ ਹੈ। ਜਿਹਨੂੰ ਦਿੱਤੀ ਜਾ ਰਹੀ, ਉਹ ਕਹਿੰਦਾ ਸਾਨੂੰ ਇਹਦਾ ਕੋਈ ਫਾਇਦਾ ਨਹੀਂ, ਸਾਨੂੰ ਇਹ ਨਹੀਂ ਚਾਹੀਦਾ। ਦੇਣ ਵਾਲਾ ਕਹਿੰਦਾ ਨਹੀਂ ਨਹੀਂ, ਇਹ ਤਾਂ ਬਹੁਤ ਵਧੀਆ, ਇਹ ਤੁਹਾਡੇ ਕੰਮ ਦਾ, ਤੁਹਾਡੇ ਫਾਇਦੇ ਦਾ, ਤੁਸੀਂ ਐਂ ਲੈ ਲਓ ਬਸ ਤੁਸੀਂ। ਮਤਲਬ ਜ਼ਬਰਦਸਤੀ ਹੋ ਰਹੀ ਹੈ, ਕਿਉਂਕਿ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਇੱਕ ਗੱਲ। ਦੂਜੀ ਗੱਲ, ਜਿਹੜੇ 10ਾਂ ਗੁਰੂ ਸਾਹਿਬਾਨ ਨੇ ਪੂਰਨੇ ਪਾਏ ਹੈ, ਪੂਰਨੇ ਇਹ ਪਾਏ ਆ, ਗੁਰੂ ਤੇਗ ਬਹਾਦਰ ਦੀ ਸ਼ਹੀਦੀ ਤਾਂ ਇਹੋ ਜਿਹੀ ਇਨਕਲਾਬੀ ਸਟੈਪ ਸੀ ਕਿ ਆਜ਼ਾਦੀ ਲਈ, ਵਿਚਾਰਾਂ ਦੀ ਆਜ਼ਾਦੀ ਲਈ, ਵਿਚਾਰਾਂ ਦੀ ਆਜ਼ਾਦੀ ਲਈ ਹਰ ਬੰਦੇ ਨੂੰ ਖੋਜਣ ਦਾ, ਸੋਚਣ ਦਾ, ਸਮਝਣ ਦਾ, ਉਹਨੂੰ ਉਹਦਾ ਵਿਸ਼ਲੇਸ਼ਣ ਕਰਨ ਦਾ ਪੂਰਾ ਪੂਰਾ ਹੱਕ ਹੈ। ਕਿਸੇ ਨੇ ਕੀ ਮੰਨਣਾ, ਕਿਸੇ ਨੂੰ ਕੀ ਚੰਗਾ ਲੱਗਦਾ, ਇਹ ਉਹਦਾ ਹੱਕ ਹੈ, ਉਹਦੀ ਮਰਜ਼ੀ ਹੈ। ਇੱਕ ਬੀਬੀ ਜੀ ਦੀ ਮੈਨੂੰ ਸਲਾਹ, ਸੁਜੈਸ਼ਨ ਆਇਆ ਸੀ, ਇਹ ਪਹਿਲਾ ਵੀਡੀਓ ਮੈਂ ਬਣਾ ਰਿਹਾ ਜਿਹੜਾ ਕਿ ਸਾਹਮਣੇ ਲਿਖਿਆ ਹੋਇਆ ਤੁਸੀਂ ਪੜ੍ਹ ਸਕਦੇ ਆ। ਜੇ ਇੱਦਾਂ ਸਫਲ ਰਿਹਾ, ਅੱਗੇ ਵੀ ਇੱਦਾਂ ਹੀ ਵੀਡੀਓ ਬਣਾਵਾਂਗੇ। ਹੁਣ ਸਾਰੇ ਵੀਰਾਂ ਭੈਣਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਭਾਈ ਜੇਕਰ ਤੁਹਾਨੂੰ ਇਹ ਉਪਰਾਲਾ, ਇਹ ਉੱਦਮ ਚੰਗਾ ਲੱਗਦਾ ਹੈ ਵੀ ਸਾਨੂੰ ਖੋਜ ਕਰਕੇ ਗਿਆਨ ਸਾਡੇ ਤੱਕ ਪੁੱਜਣਾ ਚਾਹੀਦਾ, ਫਿਰ ਤੁਸੀਂ ਆਪਣਾ ਕੰਮ ਕਰੋ, ਇੱਕ ਹੰਭਲਾ ਮਾਰੋ ਇਸ ਚੀਜ਼ ਨੂੰ ਘਰ ਘਰ ਪਹੁੰਚਾਉਣ ਲਈ, ਇਸ ਸੱਚ ਦੇ ਗਿਆਨ ਨੂੰ ਘਰ ਘਰ ਪਹੁੰਚਾਉਣ ਲਈ। ਤੁਸੀਂ ਇਸ ਵੀਡੀਓ ਨੂੰ, ਜੇ ਤੁਹਾਨੂੰ ਇਹ ਪਸੰਦ ਆਉਣ ਤਾਂ, ਨਹੀਂ ਪਸੰਦ ਆਉਣ ਰੱਦ ਕਰ ਦਿਓ, ਨਾ ਦੇਖੋ, ਕੋਈ ਗੱਲ ਨਹੀਂ। ਪਰ ਜੇ ਤੁਹਾਨੂੰ ਪਸੰਦ ਆਉਣ ਤਾਂ ਫਿਰ ਇਹਨੂੰ ਜਿੰਨਾ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਸਕਦੇ ਹੋ, ਸੰਗਤਾਂ ਤੱਕ ਪਹੁੰਚਾ ਸਕਦੇ ਹੋ, ਓਨਾ ਹੀ ਭਲਾ। ਸਾਡਾ ਜਿੰਨਾ ਕੁ ਹਿੰਮਤ ਹੈ, ਅਸੀਂ ਉੱਦਮ ਕਰਦੇ ਹਾਂ। ਤੇ ਜਿਹੜਾ ਮੇਰਾ ਚੈਨਲ ਹੈ, ਯੂਟਿਊਬ ਚੈਨਲ ਸੱਚ ਦੀ ਖੋਜ ਵਿਦ ਬਲਦੇਵ ਸਿੰਘ MA, ਇਸ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਘਰ ਘਰ ਸੁਨੇਹਾ ਪਹੁੰਚਾ ਸਕੀਏ। ਆਓ, ਇਹਨਾਂ ਲਫ਼ਜ਼ਾਂ ਨਾਲ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।